ਇਹਨਾਂ ਨੇ ਸਵੇਰੇ ਅੰਮ੍ਰਿਤ ਵੇਲੇ ਆਸਾ ਜੀ ਦੀ ਵਾਰ ਦੇ ਕੀਰਤਨ ਵੇਲੇ ਗੋਲਾਬਾਰੀ ਸ਼ੁਰੂ ਕੀਤੀ। ਅਕਾਲ ਤਖਤ ਸਾਹਿਬ 'ਤੇ ਸਭ ਤੋਂ ਪਹਿਲਾਂ ਗੋਲਾ ਸੁੱਟਿਆ ਗਿਆ। ਅਸੀਂ ਚਾਰ ਸਿੰਘ ਸੀ ਇੱਕ ਮੋਰਚੇ 'ਚ, ਉਹਨਾਂ ਵਿੱਚੋਂ ਦੋ ਸਾਡੇ ਨਾਲ ਦੇ ਸ਼ਹੀਦ ਹੋ ਗਏ ਸੀ, ਜਿਹਦਾ ਨਾਂ ਮੰਗਲ ਸਿੰਘ ਤੇ ਜੋਗਾ ਸਿੰਘ। ਮੈਂ ਤੇ ਭਗਵਾਨ ਸਿੰਘ, ਜਿਨ੍ਹਾਂ ਦੀ ਕਾਫੀ ਇੰਟਰਵਿਊਜ਼ ਆਈਆਂ ਨੇ, ਹੁਣ ਉਹ ਕੈਨੇਡਾ 'ਚ ਨੇ, ਤੇ ਅਸੀਂ ਬਚ ਗਏ ਸੀ। ਜਦੋਂ ਇਹ ਜਿਹੜੀ ਮਿਲਟਰੀ ਆਈ ਆ, ਇਹ ਟੈਂਕ ਸਾਹਮਣੇ ਆਏ ਨੇ, ਜਿਹੜੀ ਮਿਲਟਰੀ ਆ ਪਿਛਲੇ ਪਾਸੇ ਗੇਟ ਸੀ, ਇੱਕ ਵੱਡੀ ਟੈਂਕੀ ਆ ਜਿਹੜੀ ਨਵੀਂ ਜਿਹਦੇ ਉੱਤੇ ਮੋਰਚਾ ਸੀ, ਉਹਦੇ ਥੱਲੇ ਵਾਲੇ ਪਾਸੇ ਗੇਟ ਸੀ, ਉਹ ਗੇਟ ਤੋੜ ਕੇ ਸਰਾਂ ਵਿੱਚ ਆਈ ਆ ਮਿਲਟਰੀ। ਉਹਦੇ ਵਿੱਚ ਆ ਕੇ ਨੇ ਫਿਰ ਬਹੁਤ ਗੋਲੀ ਚਲਾਈ ਆ। ਇੱਕ ਕਮਰੇ ਵਿੱਚ ਨਾ ਇਹਨਾਂ ਨੇ ਅੱਗ ਲਾ ਦਿੱਤੀ ਸੀ ਕਿਤੇ, ਤੇ ਉਹ ਅੱਗ ਲੱਗੀ ਤੇ ਬੰਦੇ ਅੰਦਰ ਭੱਜ ਨੱਠ ਕਰ ਰਹੇ ਸੀ ਤੇ ਦਰਵਾਜ਼ਾ ਬੰਦ ਸੀ, ਬਾਹਰੋਂ ਨਹੀਂ ਨਿਕਲ ਸਕੇ, ਅੰਦਰ ਹੀ ਵਿਚਾਰੇ ਉਹ ਇੱਦਾਂ ਅੱਗ ਨਾਲ ਹੀ ਸੜ ਗਏ। ਇੱਕ ਬੱਚਾ, ਮਾਂ ਉਹਦੀ ਮਰੀ ਪਈ ਹੈ, 7-8 ਕੁ ਮਹੀਨੇ ਦਾ ਹੋਏਗਾ ਬੱਚਾ, ਸਾਲ ਤੋਂ ਛੋਟਾ ਸੀ, ਤੇ ਉਹ ਬੱਚਾ ਕਦੇ ਇੱਧਰ ਕਦੇ ਇੱਧਰ, ਮੈਨੂੰ ਲੱਗਦਾ ਵੀ ਰਾਤ ਰੋਂਦਾ ਵੀ ਰਿਹਾ ਹੋਏਗਾ, ਤੇ ਉਦੋਂ ਤੱਕ ਕੁਝ ਨੂੰ ਆਰਾਮ ਨਾਲ ਇੱਧਰ ਉੱਧਰ ਜਾਂਦਾ ਸੀ, ਜਾਣੀ ਕਿ ਉਹ ਦੁੱਧ ਦੀ ਤਲਾਸ਼ ਵਿੱਚ ਵੀ ਦੁੱਧ ਭੁੱਖਾ ਸੀ। ਫਿਰ ਇੱਕ ਮਿਲਟਰੀ ਵਾਲੇ ਦੋ ਜਣੇ ਆਏ, ਇੱਕ ਨੇ ਤਾਂ ਉਹਨੂੰ ਬੱਚੇ ਨੂੰ ਇੱਦਾਂ ਲੱਤਾਂ ਤੋਂ ਫੜਿਆ ਤੇ ਦੂਜੇ ਨੇ ਨਾ ਮਾਰ ਕੇ ਇਹ ਬਰਸਟ ਮਾਰਿਆ, ਜਿਹੜਾ ਇੱਥੋਂ ਥੱਲੇ ਨਾਲ ਉਤਲਾ ਜਿਹੜਾ ਹੱਥ ਰਹਿ ਗਿਆ, ਥੱਲੇ ਵਾਲਾ ਪਾਸਾ ਥੱਲੇ ਹੀ ਡਿੱਗ ਪਿਆ, ਉੱਡ ਗਿਆ ਜਾਣੀ ਕਿ। ਫਿਰ ਦੋ ਬੱਚੇ ਨਾ, ਉਹ ਵਿਚਾਰੇ ਬੜੇ ਵਧੀਆ ਸੁਨੱਖੇ ਬੱਚੇ ਸੀ ਤੇ ਮੈਨੂੰ ਲੱਗਦਾ ਕਾਫੀ ਅਮੀਰ ਫੈਮਿਲੀ ਦੇ ਬੱਚੇ ਹੋਣਗੇ, ਸੋਹਣੇ, ਉਹਨਾਂ ਨੇ ਚਿੱਟੇ ਕੱਛੇ ਪਾਏ, ਚਿੱਟੀਆਂ ਬਨੈਣਾਂ ਸਿਰ 'ਤੇ, ਚਿੱਟੇ ਰੁਮਾਲ ਬੰਨੇ ਹੋਏ, ਮੋਟੇ ਮੋਟੇ ਜੂੜੇ ਉਹਨਾਂ ਬੱਚਿਆਂ ਦੇ। ਤੇ ਉਹ ਰੋ ਰਹੇ ਸੀ, ਮੰਮੀ ਪਾਪਾ, ਮੰਮੀ ਪਾਪਾ। ਤੇ ਉਹਨਾਂ ਨੇ ਕੀਤਾ ਕਿ ਵੀ ਉਹ ਕਹਿਣ ਲੱਗੇ ਵੀ ਜਿਹੜੇ ਸਰਾਂ 'ਚ ਅੰਦਰ ਵੜੀਦਾ ਨਾ, ਉਹਨਾਂ ਨੂੰ ਕਹਿੰਦੇ ਵੀ ਤੁਸੀਂ ਇੱਧਰ ਆ, ਤੁਹਾਡੇ ਮੰਮੀ ਪਾਪਾ ਉੱਧਰ ਚਲੇ ਜਾਓ। ਜਦੋਂ ਬੱਚੇ ਉੱਧਰ ਗਏ ਤੇ ਪਿੱਛੋਂ ਮਾਰ ਕੇ ਬਰਸਟ ਉਹ ਦੋਵੇਂ ਬੱਚੇ ਹੀ ਮਾਰ ਦਿੱਤੇ। ਹੱਥ ਖੜੇ ਕਰਕੇ ਸਾਰੇ ਹੀ ਆ ਜਾਓ। ਉਹ ਆ ਕੇ ਲਾਈਨਾਂ ਲਾ ਤੇ, ਲਾਈਨਾਂ ਲੱਗੀਆਂ ਨੇ, ਉੱਧਰੋਂ ਇੱਕ ਵਿਸਲ ਵੱਜੀ ਆ, ਬਸ ਐਸੀ ਗੋਲੀਬਾਰੀ ਹੋਈ ਹੈ ਕਿ ਉਹ ਜਿਹੜੇ ਜਿੰਨੇ ਵੀ ਸੀ ਨਾ, ਇੰਝ ਲੱਗੇ ਵੀ ਜਿਵੇਂ ਖੂਨ ਉਹ ਦੂਜੇ ਮਾਸ ਦਾ ਢੇਰ ਹੀ ਬਣ ਗਿਆ। ਉਹ 'ਚੋਂ ਤਿੰਨ ਚਾਰ ਕੁ ਬੱਚੇ ਸੀ ਜਿਹੜੇ ਸਾਡੇ ਨਾਲ ਜੋਧਪੁਰ ਜੇਲ੍ਹ 'ਚ ਰਹੇ ਨੇ, ਉਹਨੇ ਵੀ ਫੱਟੜ ਹੋਏ ਸਨ।
ਉੱਧਰੋਂ ਫਿਰ ਸਾਨੂੰ ਇਹਨਾਂ ਨੇ ਬੱਸਾਂ 'ਚ ਬਿਠਾਇਆ। ਬੱਸਾਂ 'ਚ ਬਿਠਾ ਕੇ ਇੱਕ ਸਕੂਲ ਸੀ ਮਿਲਟਰੀ ਦਾ, ਉਸ ਸਕੂਲ 'ਚ ਲੈ ਕੇ ਗਏ ਨੇ। ਸਕੂਲ ਦੇ ਬਾਹਰ-ਬਾਹਰ ਅੰਦਰ ਹੀ ਜਾਣੀ ਫਰਸ਼ ਸੀਗਾ ਇੱਕ, ਉਸ ਫਰਸ਼ 'ਤੇ ਸਾਨੂੰ ਇਹਨਾਂ ਨੇ ਸਿਰਫ ਤੇੜ ਕਛਹਿਰੇ ਸੀ, ਕਾਫੀ 50-60 ਸਿੰਘ ਹੋਵਾਂਗੇ, ਉਸ ਤਰ੍ਹਾਂ ਲੱਤਾਂ ਬਾਹਾਂ ਬੰਨ੍ਹ ਕੇ ਸਾਨੂੰ ਉਹਨਾਂ ਨੇ ਉੱਥੇ ਸੁੱਟ ਦਿੱਤਾ। 6 ਦੀ ਸ਼ਾਮ ਨੂੰ ਸੁੱਟਿਆ ਹੋਇਆ ਸਾਨੂੰ 10 ਨੂੰ ਸਵੇਰੇ ਉੱਥੋਂ ਚੁੱਕਿਆ। ਜੇ ਕਿਸੇ ਨੇ ਪਾਣੀ ਮੰਗਿਆ ਤੇ ਗੋਲੀਆਂ ਮਾਰਤੀ, ਕਿਸੇ ਦੇ ਮੂੰਹ 'ਚ ਗੋਲੀਆਂ ਮਾਰੀਆਂ ਪਾਣੀ। ਫਿਰ ਇਹਨਾਂ ਨੇ ਸਾਨੂੰ ਤਹਿਖਾਨੇ ਸੀ ਉੱਧਰ ਮਿਲਟਰੀ ਵਾਲਿਆਂ ਦੇ ਅਸਲੇ ਵਾਲੇ, ਉਹਨਾਂ 'ਚ ਰੱਖਿਆ ਕੁਛ ਚਿਰ। ਉੱਥੇ ਵੀ ਕਾਫੀ ਇਹਨਾਂ ਨੇ ਤਸ਼ੱਦਦ ਕੀਤਾ, ਕੁੱਟਮਾਰ ਕੀਤੀ। ਉੱਥੋਂ ਫਿਰ ਸਾਨੂੰ ਨਾਭਾ ਜੇਲ੍ਹ ਲੈ ਕੇ ਆਏ ਨੇ। ਆਪਣੇ ਮਰਨ ਦਾ ਸਾਨੂੰ ਇੰਨਾ ਨਹੀਂ ਸੀ ਵੀ ਚਲੋ ਮਰਨਾ ਜਾਂ ਕੀ ਹੈ ਨਾ, ਜਿਹੜਾ ਉਹ ਦੇਖਦੇ ਸਨ ਨਾ ਜਿਹੜੇ ਵਿਚਾਰੇ ਨੇ, ਜੇ ਸਾਡਾ ਤੇ ਮਰ ਵੀ ਜਾਂਦੇ ਸਾਨੂੰ ਕੋਈ ਨਹੀਂ, ਕਿਉਂਕਿ ਅਸੀਂ ਲੜੇ ਵੀ ਸਾਂ, ਹੈ ਨਾ। ਤੇ ਸਾਨੂੰ ਉਹਨਾਂ ਦਾ ਜ਼ਿਆਦਾ ਦੁੱਖ ਸੀ ਜਿਹੜੇ ਵਿਚਾਰੇ ਯਾਤਰੂ ਆਏ ਹੋਏ ਸਨ, ਜਿਨ੍ਹਾਂ ਦਾ ਕੋਈ ਕਸੂਰ ਨਹੀਂ। ਅਣ ਜੰਮਿਆ ਬੱਚਾ, 8-9 ਮਹੀਨੇ ਦਾ ਬੱਚਾ, 10, 12-12 ਸਾਲ ਦੇ ਬੱਚੇ।